ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ sikander Pakhoke। ਅੱਜ ਦਾ ਬਲੌਗ ਹੋ ਆਪਣਾ ਡੇਰਾ ਬਾਬਾ ਭੂਰੀ ਵਾਲਾ ਤੇ ਡੇਰਾ ਢਾਬ ਪਿੰਡ ਪੱਖੋਕੇ,
ਜਿੱਥੇ ਕਿ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰੋਗਰਾਮ ਦਾ ਆਰੰਭ ਕੀਤਾ ਜਾਵੇਗਾ। ਅੱਜ ਹੈ ਜੀ 11 ਭਾਦੋ 26 ਅਗਸਤ ਦਿਨ ਮੰਗਲਵਾਰ। ਅੱਜ ਜੀ ਸ਼੍ਰੀ ਭਗਵਤ ਦਾ ਪਾਠ ਹੈ ਜਿਹੜਾ ਉਹ ਆਰੰਭ ਕੀਤਾ ਜਾਵੇਗਾ ਢਾਬ ਤੇ, ਜਿਸ ਦੇ ਕਿ ਭੋਗ ਹੈਗੇ ਜਿਹੜੇ ਉਹ 17 ਭਾਦੋਂ 1 ਸਤੰਬਰ ਦਿਨ ਸੋਮਵਾਰ ਨੂੰ ਪਾਏ ਜਾਣਗੇ ਜੀ। ਤੇ ਆਜੋ ਜੀ ਚੱਲਦੇ ਜੀ, ਪਹਿਲਾਂ ਆਪਾਂ ਪਿੰਡ 'ਚ ਚੱਲਾਂਗੇ ਜਿੱਥੇ ਕਿ ਡੇਰਾ ਬਾਬਾ ਭੂਰੀ ਵਾਲੇ, ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਨਾਲੇ ਜੀ ਸਾਡੇ ਇੱਥੇ ਚੂਰਮੇ ਵਾਲੀ ਨੌਮੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਇਸਨੂੰ, ਤੇ ਚੂਰਮਾ ਕੁੱਟਿਆ ਜਾਂਦਾ ਹੈਗਾ ਜੀ। ਆਜੋ ਜੀ ਦਿਖਾਵਾਂਗੇ ਵੀ ਚੂਰਮਾ ਕਿਵੇਂ ਕੁੱਟਿਆ ਜਾਂਦਾ ਹੈਗਾ ਜੀ। ਦੇਖਿਓ ਤੁਸੀਂ ਵੀ ਨਾਲ ਨਾਲ, ਨਾਲੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਜੀ। ਆਜੋ ਜੀ।
ਤੇ ਬਹੁਤ ਭਾਰੀ ਇਕੱਠ ਹੁੰਦਾ ਉੱਥੇ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੇ ਆਜੋ ਹੁਣ ਆਪਾਂ ਚੱਲਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਡੇਰਾ ਬਾਬਾ ਭੂਰੀ ਵਾਲੇ। ਆਜੋ ਜੀ ਚੱਲਦੇ ਹਾਂ ਹੁਣ ਅੰਦਰ, ਕਰਵਾਉਣੇ ਆ ਤੁਹਾਨੂੰ ਵੀ ਦਰਸ਼ਨ ਨਾਲ ਨਾਲ। ਤੇ ਆਜੋ ਜੀ। ਲਓ ਜੀ, ਆਪਾਂ ਚੱਲਦੇ ਹਾਂ ਇੱਧਰਲੀ ਸਾਈਡ। ਇੱਧਰਲੀ ਸਾਈਡ ਜਦੋਂ ਤੋਂ ਡੇਰਾ ਬਣਿਆ ਹੋਇਆ ਉਦੋਂ ਤੋਂ ਹੀ ਆਹ ਖੂਹੀ ਬਣੀ ਹੋਈ ਹੈ। ਖੂਹੀ ਇਹ ਬਹੁਤ ਪੁਰਾਣੀ ਆ, ਇਹ ਬੰਦ ਕਰੀ ਹੋਈ ਆ, ਹੁਣ ਲੋਕ ਲਾਇਆ ਹੋਇਆ। ਆਜੋ ਜੀ ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਆਪਾਂ ਧੂਣੀ 'ਤੇ ਜਾਵਾਂਗੇ, ਦਰਸ਼ਨ ਕਰਾਂਗੇ, ਨਾਲ ਨਾਲ ਤੁਸੀਂ ਵੀ ਕਰਿਓ ਜੀ। ਇੱਥੇ ਬਹੁਤ ਭਾਰੀ ਇਕੱਠ ਹੁੰਦਾ ਜਦੋਂ ਦਸਵੀਂ ਹੁੰਦੀ ਆ। ਹਰ ਮਹੀਨੇ ਦਸਵੀਂ ਮਨਾਈ ਜਾਂਦੀ ਹੈ। ਦਸਵੀਂ ਭਰਦੀ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਮੱਸਿਆ ਜਾਂ ਪੁੰਨਿਆ ਭਰਦੀ, ਉਵੇਂ ਇੱਥੇ ਦਸਵੀਂ ਨੂੰ ਬਹੁਤ ਭਾਰੀ ਇਕੱਠ ਹੁੰਦਾ ਗਾ। ਲੋਕ ਆਪਣੀਆਂ ਸੁੱਖਾਂ ਦੇਣ ਲਈ ਆਉਂਦੇ ਨੇ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਨੇ। ਲਓ ਜੀ, ਇੱਥੇ ਨਿੰਮ ਚੜ੍ਹਾਏ ਜਾਂਦੇ ਨੇ ਜਿਨ੍ਹਾਂ ਦੇ ਪੁੱਤਰਾਂ ਦੀ ਦਾਤ ਮਿਲਦੀ ਹੈ ਜਿਨ੍ਹਾਂ ਨੂੰ। ਆਹ ਦੇਖੋ ਜੀ ਇੱਧਰਲੀ ਸਾਈਡ ਵੀ। ਇਹ ਤਾਂ ਹੁਣ ਜਦੋਂ ਦਸਵੀਂ ਹੋਈ ਨਾ, ਜਦੋਂ ਆਹ ਹੁਣ ਭੋਗਾਂ ਤੋਂ ਬਾਅਦ ਨੌਮੀ ਤੋਂ ਬਾਅਦ ਦੇਖਿਓ ਤੁਸੀਂ ਉਰੇ ਨਿੰਮ ਹੀ ਨਿੰਮ ਹੋਣਗੇ ਜੀ। ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਵਿੱਚ ਬਹੁਤ ਇਕੱਠ ਹੁੰਦਾ। ਲਓ ਜੀ ਇੱਧਰਲੀ ਸਾਈਡ ਦੇਖੋ, ਇੱਧਰਲੀ ਸਾਈਡ ਵੀ ਉੱਪਰ ਇਧਰ ਨਿੰਮ ਬੰਨੇ ਹੋਏ ਨੇ। ਲਓ ਜੀ ਆਪਾਂ ਹੁਣ ਅੰਦਰ ਧੂਣੇ 'ਤੇ ਮੱਥਾ ਟੇਕਾਂਗੇ। ਇੱਧਰਲੀ ਸਾਈਡ ਵੀ ਤੁਹਾਨੂੰ ਸਾਰਾ ਦਿਖਾ ਕੇ ਲੈ ਕੇ ਆਵਾਂਗੇ ਕੀ ਕੁਛ ਹੈ। ਚਲੋ ਜੀ ਆਜੋ ਹੁਣ ਆਪਾਂ ਮੱਥਾ ਟੇਕਣ ਚੱਲਦੇ ਹਾਂ। ਲਓ ਜੀ ਆਪਾਂ ਵੀ ਨਮਸਕਾਰ ਕਰ ਦਈਏ ਧੂਣੇ 'ਤੇ। ਨਾਲੇ ਦੇਖੋ ਜੀ ਇੱਥੇ ਨਾ ਕੁਛ ਵੀ ਪ੍ਰਸ਼ਾਦ ਕੋਈ ਲੈ ਕੇ ਆਉਂਦਾ ਹੈ ਨਾ, ਕੁਛ ਚਾਹੇ ਪਤਾਸੇ ਲੈ ਕੇ ਆਵੇ, ਚਾਹੇ ਕੋਈ ਆਟਾ ਕਣਕ, ਚਾਹੇ ਕਿਸੇ ਦੀ ਮੱਝ ਸੂਈ ਦੁੱਧ ਲੈ ਕੇ ਆਵੇ, ਸਾਰਿਆਂ ਨੂੰ ਪਹਿਲਾਂ ਧੂਣੇ 'ਤੇ ਭੋਗ ਲਗਾਇਆ ਜਾਂਦਾ। ਲਓ ਜੀ ਇੱਧਰ ਜੋਤ ਜਗਾਈ ਜਗਦੀ ਹੁੰਦੀ ਹੈ, ਇੱਧਰ ਬਾਬਾ ਜੀ ਦੀਆਂ ਖੜਾਮਾਂ ਨੇ।
ਲਓ ਆਜੋ ਜੀ, ਇੱਧਰ ਆਪਾਂ ਚੱਲਦੇ ਹਾਂ ਹੁਣ, ਅੱਗੇ ਕਰਦੇ ਹਾਂ ਦਰਸ਼ਨ। ਤੁਸੀਂ ਵੀ ਕਰਿਓ ਪਵਿੱਤਰ ਸਥਾਨਾਂ ਦੇ ਬਾਬਾ ਜੀ ਦੇ। ਇੱਧਰ ਹੈ ਜੀ ਧੰਨ ਧੰਨ ਬਾਬਾ ਭੂਰੀ ਵਾਲੇ ਮਹਾਰਾਜ, ਸ਼ੀਸ਼ਾ ਬਹੁਤ ਸੋਹਣਾ ਲੱਗਿਆ ਹੋਇਆ। ਇੱਧਰ ਹੈ ਜੀ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਲੱਗੀ ਹੋਈ ਹੈ, ਜਿਨ੍ਹਾਂ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਨੌਮੀ ਦਾ ਦਿਹਾੜਾ ਤੇ ਮਨਾਇਆ ਜਾਂਦਾ। ਆਜੋ ਜੀ, ਅੱਗੇ ਚੱਲਦੇ ਹਾਂ। ਇੱਧਰ ਹੈ ਜੀ ਧੰਨ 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 ਸ਼ਹਿਨਸ਼ਾਹ ਭੂਰੀ ਵਾਲੇ, ਜਿਨ੍ਹਾਂ ਦੇ ਨਾਮ ਤੇ ਇਹ ਸਥਾਨ ਨੇ ਜੀ। ਲਓ ਜੀ, ਆਜੋ ਆਪਾਂ ਅੰਦਰ ਚੱਲਦੇ, ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਉਹਨਾਂ ਦੇ ਆਸਣਾਂ ਦੇ। ਲਓ ਜੀ, ਇੱਧਰ ਉਹਨਾਂ ਦੀਆਂ ਖੜਾਮਾਂ ਨੇ। ਇੱਧਰ ਦੇਖੋ ਜੀ, ਉਸ ਸਮੇਂ ਦੀਆਂ ਜਿਹੜੀਆਂ ਵੀ ਚੀਜ਼ਾਂ ਉਹ ਯੂਜ਼ ਕਰਦੇ ਸਨ, ਉਹਨਾਂ ਨੂੰ ਰੱਖਿਆ ਗਿਆ ਇੱਥੇ। ਇੱਥੇ ਚੋਲੇ ਵੀ ਚੜ੍ਹਾਏ ਜਾਂਦੇ ਨੇ ਜੀ। ਜਦੋਂ ਵੀ ਕਿਸੇ ਦੀ ਸੁੱਖ ਪੂਰੀ ਹੁੰਦੀ, ਕਿਸੇ ਦਾ ਚੋਲਾ ਸੁੱਖਿਆ ਹੁੰਦਾ ਤਾਂ ਅਗਲਾ ਇੱਥੇ ਲੈ ਚੜ੍ਹਾ ਕੇ ਜਾਂਦਾ ਜੀ। ਆਹ ਵੀਰ ਰਮਦਾਸ ਜੀ, ਜੈ ਬਾਬਾ ਵੀਰ ਰਮਦਾਸ ਜੀ। ਲਓ ਜੀ, ਆਜੋ ਕਰੋ ਦਰਸ਼ਨ ਤੁਸੀਂ ਵੀ। ਲਓ ਜੀ, ਇੱਧਰ ਬਾਬਾ ਜੀ ਦੀ। ਲਓ ਜੀ, ਇੱਧਰ ਕੜਾਮਾਂ ਨੇ ਜੀ। ਆਜੋ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਸ਼ੀਸ਼ਾ ਸ਼ੂਸ਼ਾ ਲੱਗਿਆ ਹੋਇਆ, ਉਹ ਦੇਖੋ ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਹੁਣ ਆਪਾਂ ਅੱਗੇ ਚੱਲਾਂਗੇ ਭੋਰੇ 'ਚ, ਭੋਰੇ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਲਓ ਜੀ, ਲਓ ਜੀ, ਇੱਧਰੋਂ ਉਹਦੀ ਲੱਗੀ ਹੋਈ ਹੈ, ਕ੍ਰਿਸ਼ਨ ਤੇ ਰਾਧਾ ਦੀ ਫੋਟੋ ਲੱਗੀ ਹੋਈ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਅੱਗੇ ਚੱਲਦੇ ਹਾਂ ਜੀ ਹੁਣ ਆਪਾਂ। ਲਓ ਜੀ, ਇੱਧਰ ਆ ਭੋਰਾ ਸਾਹਿਬ ਜੀ। ਆਪਾਂ ਭੋਰੇ 'ਚ ਚੱਲਦੇ ਹਾਂ, ਜਿੱਥੇ ਬਾਬਾ ਜੀ ਬੈਠ ਕੇ ਤਪੱਸਿਆ ਕਰਦੇ ਸੀ, ਉਸ ਪਰਮਾਤਮਾ ਨਾਲ ਮਿਲਣ ਕਰਦੇ ਸੀ ਕਹਿ ਸਕਦੇ ਹਾਂ। ਲਓ ਜੀ, ਕਰੋ ਦਰਸ਼ਨ। ਅੱਗੇ ਚੱਲਦੇ ਹਾਂ ਜੀ ਆਪਾਂ। ਲਓ ਜੀ, ਪਹੁੰਚ ਗਏ ਆਪਾਂ। ਇਹ ਹੈ ਜੀ ਭੋਰਾ, ਜਿੱਥੇ ਬੈਠ ਕੇ ਉਸ ਪਰਮਾਤਮਾ ਨਾਲ ਬਾਬਾ ਜੀ ਮਿਲਣ ਕਰਦੇ ਸੀ ਕਹਿ ਸਕਦੇ ਹਾਂ ਆਪਾਂ, ਉਸਦਾ ਨਾਮ ਜਪਦੇ ਸੀ। ਲਓ ਜੀ, ਆਜੋ ਜੀ, ਚੱਲੀਏ ਹੁਣ ਆਪਾਂ ਉੱਪਰ। ਅੱਗੇ ਚੱਲਦੇ ਹਾਂ, ਹੁਣ ਆਪਾਂ ਇਹਦੇ ਬਾਅਦ ਚੱਲਾਂਗੇ ਦਰਬਾਰ ਸਾਹਿਬ ਮੱਥਾ ਟੇਕਣ। ਲਓ ਜੀ, ਆਜੋ ਜੀ, ਚੱਲੀਏ। ਲਓ ਜੀ, ਆਪਾਂ ਆ ਗਏ ਹਾਂ ਹੁਣ ਇੱਧਰਲੀ ਸਾਈਡ। ਆਪਾਂ ਕਰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਇੱਧਰ ਪ੍ਰਕਾਸ਼ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਆਜੋ ਜੀ, ਚੱਲਦੇ ਹਾਂ ਜੀ। ਇੱਕ ਦਿਨ ਆਪਾਂ ਦਸਵੀਂ ਦਾ ਬਲੌਗ ਵੀ ਅਲੱਗ ਤੋਂ ਬਣਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਇੱਕ ਗੱਲ ਹੋਰ ਜੀ, ਦਸਵੀਂ ਵਾਲੇ ਦਿਨ ਆਸਾ ਦੀ ਵਾਰ ਦੇ ਕੀਰਤਨ ਕੀਤੇ ਜਾਂਦੇ ਨੇ ਤੇ ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਲਓ ਜੀ, ਇੱਧਰ ਦਰਬਾਰ ਸਾਹਿਬ ਕਰੋ ਜੀ ਦਰਸ਼ਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਨਮਸਕਾਰ ਕਰੀਏ।
ਤੁਹਾਨੂੰ ਲੈ ਕੇ ਚੱਲਦੇ ਹਾਂ ਬੀਬੀਆਂ ਕੋਲੇ ਤੇ ਕਿਵੇਂ ਮੱਠੀਆਂ ਤਿਆਰ ਕਰ ਰਹੀਆਂ ਨੇ ਬੀਬੀਆਂ। ਤੇ ਆਹ ਦੇਖ ਲਓ ਜੀ, ਇੱਧਰ ਮਾਈਆਂ ਨੇ ਤਿਆਰ ਕਰ ਲਈਆਂ। ਤੇ ਇੱਧਰ ਸਤਿ ਸ੍ਰੀ ਅਕਾਲ ਮਾਤਾ ਜੀ, ਹੋਰ ਠੀਕ ਠਾਕ ਹੋ? ਕਿੰਨੀ ਸਰਧਾ ਨਾਲ ਸੇਵਾ ਕਰ ਰਹੀਆਂ ਨੇ ਤੇ ਕਿੱਡਾ ਵਡਭਾਗ ਹੈ ਇਹਨਾਂ ਦਾ, ਦੇਖ ਲਓ ਸੇਵਾ ਕਰ ਰਹੀਆਂ ਨੇ। ਨਹੀਂ ਤਾਂ ਕੰਮਾਂ ਕਾਰਾਂ 'ਚੋਂ ਵਿਹਲ ਹੀ ਨਹੀਂ ਮਿਲਦੀ ਆਪਾਂ ਨੂੰ, ਠੀਕ ਹੈ ਨਾ ਜੀ। ਹੁਣ ਤੁਹਾਨੂੰ ਪਤਾ ਹੀ ਆ ਹੁਣ ਕਬੀਲਦਾਰੀਆਂ ਦਾ। ਲਓ ਜੀ ਇੱਧਰ ਤੇ ਛੋਟੀ ਤੋਂ ਲੈ ਕੇ ਵੱਡੀਆਂ ਉਮਰਾਂ ਤੱਕ ਭੈਣਾਂ, ਬੀਬੀਆਂ, ਮਾਤਾਵਾਂ ਸਭ ਤਨੋਂ ਮਨੋਂ ਦਿਲੋਂ ਸੇਵਾ ਕਰ ਰਹੀਆਂ ਨੇ। ਤੇ ਇੱਧਰ ਦੇਖੋ ਦੇਸੀ ਘਿਓ ਲਗਾ ਕੇ ਮੱਠੀਆਂ ਨੂੰ। ਤੇ ਆਹ ਦੇਖੋ ਇੱਧਰ ਮਾਈ ਵੇਲ ਰਹੀ ਆ। ਇਹਦਾ ਇੱਕ ਸਾਈਜ਼ ਉੱਡਾ ਕੇ ਹੁੰਦਾ, ਜਿਵੇਂ ਮੰਨ ਕੇ ਚੱਲੋ ਜਿਵੇਂ ਆਪਣੀਆਂ ਪੂਰੀਆਂ ਹੁੰਦੀਆਂ, ਪੂਰੀ ਉੱਡਾ ਕੁ ਪੇੜਾ ਲੈ ਕੇ ਉਹਨੂੰ ਵੇਲ ਕੇ ਇਹ ਤੋਂ ਬਾਅਦ ਕਟਿੰਗ ਕਰਨੀ ਹੈ ਇਹਦੀ। ਤੇ ਕਟਿੰਗ ਕਰਕੇ ਥਾਲਾਂ 'ਚ ਪਾ ਪਾ ਕੇ ਮੰਨ ਲਓ ਇਹ ਤੋਂ ਬਾਅਦ ਹਲਵਾਈ ਕੋਲੇ ਜਾਣਗੇ। ਤੇ ਉਹ ਵੀ ਦਿਖਾਉਣਾ ਤੁਹਾਨੂੰ, ਹਲਵਾਈ ਵੀ ਦਿਖਾਉਣੇ ਆ। ਤੇ ਹਲਵਾਈ ਕੋਲੇ ਵੀ ਲੈ ਕੇ ਚੱਲਦੇ ਆ ਤੁਹਾਨੂੰ ਵੀ ਹਲਵਾਈ ਕਿਵੇਂ ਤਿਆਰ ਕਰ ਰਿਹਾ ਇਹਨਾਂ ਨੂੰ। ਤੇ ਆਜੋ ਮਾੜੀ ਨਿਗਾਹ ਮਾਰ ਲਓ ਇੱਧਰ। ਹੁਣ ਆਪਾਂ ਚੱਲਦੇ ਹਾਂ ਉੱਧਰ ਹਲਵਾਈ ਕੋਲੇ। ਆਜੋ ਹੁਣ ਆਪਾਂ ਇੱਧਰ ਹਲਵਾਈ ਕੋਲੇ ਚੱਲਦੇ ਹਾਂ ਉੱਧਰ। ਲਓ ਜੀ ਇੱਧਰ ਆਪਾਂ ਆ ਗਏ ਹਲਵਾਈ ਕੋਲੇ। ਤੇ ਆਹ ਦੇਖ ਲਓ ਜੀ ਇੱਧਰ ਮਾਈਆਂ ਕੋਲੋਂ ਆ ਗਏ ਇੱਥੇ ਥਾਲ ਭਰ ਕੇ। ਆਹ ਲਓ ਜੀ, ਮਾਰੋ ਨਿਗਾਹ ਇੱਧਰ। ਤੇ ਉਹ ਦੇਖੋ ਜੀ ਹੁਣ ਹਲਵਾਈ ਨੇ ਕਰਤੀਆਂ ਪੱਕੀਆਂ। ਤੇ ਆਹ ਦੇਖੋ ਐਂ ਜਮਾ ਸ਼ੁੱਧ ਦੇਸੀ ਘਿਓ। ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਇੱਕ ਗੱਲ ਹੋਰ ਹੈ ਜੀ, ਇਹ ਜਿਹੜਾ ਮਤਲਬ ਦੇਸੀ ਘਿਓ ਦੇ ਵਿੱਚ ਵਰਤ ਰਹੇ ਆ ਤੇ ਇਹ ਖੁਦ ਡੇਰੇ ਵੱਲੋਂ ਹੀ ਤਿਆਰ ਕੀਤਾ ਗਿਆ, ਨਾ ਕਿ ਮੁੱਲ ਲੈਤਾ ਗਿਆ। ਲਓ ਜੀ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਚੂਰਮਾ ਕਾਹਦੇ 'ਚ ਕੁੱਟਦੇ ਆ ਤੇ ਕਿਵੇਂ ਬਣਦਾ ਇਹ।
ਜ਼ੋਰ ਬਾਈ ਸਾਡਾ ਰੋਜ਼ ਹੀ ਫੁੱਲ ਲੱਗਦਾ। ਇੱਧਰ ਦੇਖ, ਸਾਰੀ ਨੌਜਵਾਨ ਪੀੜ੍ਹੀ, ਸਾਰੇ 18 ਸਾਲ ਵਾਲੇ ਆ, ਸਾਰੇ 18 ਸਾਲ ਵਾਲੇ, 18 ਸਾਲ ਤੋਂ ਘੱਟ ਕੋਈ ਨਹੀਂ ਨਾ ਵੱਧ ਆ, ਸਾਰੇ 18 ਸਾਲ ਵਾਲੇ ਆ, ਅੰਡਰ 18 ਵਾਲੇ ਆ ਸਾਰੇ, ਸਾਰੇ ਜਿਮ ਲਵਰ ਆ। ਆ ਕਮਲ ਦਿਖਾਈ ਮਾੜਾ ਜਿਹਾ ਕਮਲ। ਉਹਨੂੰ ਜਮੇ ਨਹੀਂ ਬਰਾਬਰ ਹੋ ਕੇ ਬਹਿ ਗਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਬਾਈ, 7 ਦਿਨ ਨੌਜਵਾਨ ਮੁੰਡੇ ਸਾਰੇ, ਵੀਰ ਭੈਣ ਸਾਰੇ ਪਹੁੰਚੋ ਹੰਬ ਹੰਬਾ ਕੇ ਪ੍ਰੋਗਰਾਮ ਤੇ। ਰੋਜ਼ ਡਿਊਟੀ ਦਿਓ ਇੱਥੇ 7 ਦਿਨ, ਫਿਰ 10ਵੀਂ ਤੇ ਡਿਊਟੀ। ਤਰੀਕ ਅੱਜ ਹੈਗੀ ਹੈ 26, 26 ਤੋਂ ਲੈ ਕੇ 2 ਤਰੀਕ ਤੱਕ ਫੁੱਲ ਪ੍ਰੋਗਰਾਮ ਸੁਬਾਹ ਸ਼ਾਮ। ਪਹੁੰਚੋ ਵੱਧ ਤੋਂ ਵੱਧ, ਆਥਣੇ ਕਥਾ ਸੁਣਿਆ ਕਰੋ ਆ ਕੇ। ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਹਾਂ, 2 ਦੀ ਦਸਵੀਂ ਆ, 3 ਨੂੰ ਵਧਾਈ ਆ। 3 ਨੂੰ ਸਾਰੇ ਜਣੇ ਆਪੋ ਆਪਣੇ ਘਰੋਂ ਘਰੀ।
ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਸਮੂਹ ਪੱਖੋਕੇ ਸੰਗਤਾਂ ਵੱਲੋਂ ਵੱਡਾ ਡੇਰਾ ਬਾਬਾ ਭੂਰੀ ਵਾਲਾ ਜੀ ਦੇ ਵਿਖੇ ਹਰ ਸਾਲ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਜੀ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਇਹਨਾਂ ਸੰਗਤਾਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਤੰਦਰੁਸਤੀ ਬਖਸ਼ਣ, ਸੇਵਾ ਦਾ ਬਲ ਬਖਸ਼ਣ। ਸਮੂਹ ਸੰਗਤਾਂ ਦਾ ਇਕੱਠ ਹੈ ਜਿਹੜਾ ਸੋ ਆਪਾਂ ਨੂੰ ਦਿਖ ਹੀ ਰਿਹਾ ਜੀ। ਇਸ ਕਰਕੇ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦੁਬਾਰਾ ਫੇਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਧਰ ਇਹ ਜਾਮਣ, ਜਾਮਣ ਦੇ ਉੱਤੇ ਤੜਾਗੀਆਂ ਬੰਨ੍ਹੀਆਂ ਜਾਂਦੀਆਂ ਨੇ, ਸਿਹਰੇ ਚੜ੍ਹਾਏ ਜਾਂਦੇ ਨੇ। ਜਿਨ੍ਹਾਂ ਦੀਆਂ ਸੁੱਖਾਂ ਬਰ ਆਉਂਦੀਆਂ ਨੇ, ਉਹ ਤੜਾਗੀਆਂ ਬੰਨ੍ਹ ਕੇ ਜਾਂਦੇ ਨੇ ਤੇ ਸਿਹਰੇ ਚੜ੍ਹਾਏ ਜਾਂਦੇ ਨੇ। ਆਜੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਤੁਹਾਨੂੰ ਦਿਖਾਉਣੇ ਬੀਬੀਆਂ ਵਾਲੀ ਤਲਾਈ। ਲਓ ਜੀ, ਇੱਧਰ ਆ ਜੀ ਤਲਾਈ ਬੀਬੀਆਂ ਵਾਲੀ। ਜਦੋਂ ਦਸਵੀਂ ਵੇਲੇ ਦਸਵੀਂ ਭਰਦੀ ਹੈ ਨਾ, ਦਸਵੀਂ ਵੇਲੇ ਇੱਥੇ ਬੀਬੀਆਂ ਇਸ਼ਨਾਨ ਕਰਦੀਆਂ ਨੇ। ਆਓ ਜੀ, ਆਪਾਂ ਹੁਣ ਅੱਗੇ ਚੱਲਦੇ ਹਾਂ। ਲਓ ਜੀ, ਲਓ ਜੀ, ਹੁਣ ਆਪਾਂ ਆ ਗਏ ਇੱਧਰ। ਇੱਧਰ ਵੀ ਇੱਕ ਤਲਾਈ ਆ।
ਲਓ ਜੀ, ਆਪਾਂ ਪਹੁੰਚ ਗਏ ਹਾਂ ਡੇਰਾ ਢਾਬ, ਜੋ ਕਿ ਪਿੰਡ ਤੋਂ ਬਾਹਰ-ਬਾਹਰ ਆ ਤੇ ਕੈਰੇ ਰੋਡ ਤੇ ਆ ਜੀ। ਆਜੋ ਜੀ ਚੱਲੀਏ, ਆਪਾਂ ਦਿਖਾਉਣੇ ਇੱਥੇ ਹੀ ਸ਼੍ਰੀ ਮਦ ਭਗਵਤ ਦੇ ਪਾਠ ਆ ਜਿਹੜੇ ਉਹ ਆਰੰਭ ਹੋਏ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ ਨਾਲ ਨਾਲ। ਆਜੋ ਜੀ ਇੱਧਰ ਡੇਰਾ ਢਾਬ ਭੂਰੀ ਵਾਲੇ। ਲਓ, ਇੱਧਰ ਚੱਲਦੇ ਹਾਂ। ਲਓ ਜੀ, ਕਰੋ ਦਰਸ਼ਨ। ਇੱਧਰ ਹੈ ਜੀ ਧੂਣਾ ਗਾ ਜੀ। ਲਓ ਜੀ, ਹੁਣ ਆਪਾਂ
श्रीमद् भगवत को नमो नमः। श्रीमद् भगवत को नमो नमः।
श्रीमद् भगवत को नमो नमः। श्रीमद् भगवत को नमो नमः।
रोग विनाशक शोक विनाशक।
रोग विनाशक शोक विनाशक।
रोग विनाशक शोक विनाशक।
रोग विनाशक शोक विनाशक।
दूर करत जय सब आफत को नमो नमः। श्रीमद् भगवत को
नमो नमः। श्रीमद् भगवत को नमो नमः। श्रीमद् भगवत को नमो नमः। श्रीमद् भगवत को नमो नमः।
कन्या पुत्र सभी चिरंजीवे।
कन्या पुत्र सभी चिरंजीवे।
कन्या पुत्र सभी चिरंजीवे।
कन्या पुत्र सभी चिरंजीवे। श्रीमद् भगवत को नमो नमः।
जो मन चाहे सो फल पावे।
जो मन चाहे सो फल पावे।
जो मन चाहे। श्रीमद् भगवत को नमो नमः।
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 बोले श्रीमद् भागवत महापुराण की जय। सच्चिदानंद भगवान की जय।
ਇੱਧਰ ਲੰਗਰ ਹੋ ਰਿਹਾ ਤਿਆਰ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਹੋਰ ਜੀ ਠੀਕ ਠਾਕ ਹੋ? ਲਓ ਜੀ, ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ ਤੇ ਸਾਡੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਧੰਨਵਾਦ।